Punjabi Lok Channel ਤੇ ਪਿਛਲੇ ਦਿਨੀ ਪਿੰਡ ਰਾਮਪੁਰੇ ਦੀ ਖਬਰ ਦਿਖਾਈ ਗਈ ਸੀ, ਜਿਸ ਵਿੱਚ ਜਸ਼ਨਪ੍ਰੀਤ ਦਾ ਜਿਹੜਾ ਕਿ ਨਾਂ ਦਾ ਨੌਜਵਾਨ, ਜਿਸ ਦੀ ਉਮਰ 16 ਸਾਲ ਸੀ। ਤੁਸੀਂ ਦੇਖਿਆ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਸ਼ਨਪ੍ਰੀਤ ਘਰੋਂ ਜਾਂਦਾ, ਉਸ ਤੋਂ ਬਾਅਦ ਵਾਪਸ ਮੁੜ ਕੇ ਨਹੀਂ ਆਉਂਦਾ। ਤੁਸੀਂ ਆਹ ਤਸਵੀਰਾਂ ਵਿੱਚ ਵੇਖ ਸਕਦੇ ਹੋ। ਉਸ ਖਬਰ ਤੋਂ ਬਾਅਦ ਜਸ਼ਨ ਆਪਣੇ ਘਰੇ ਆ ਗਿਆ ਤੇ ਵਿਆਹ ਵਾਲਾ ਮਾਹੌਲ ਘਰ ਵਿੱਚ ਬਣਿਆ ਪਿਆ, ਖੁਸ਼ੀਆਂ ਸਾਂਝੀ ਕੀਤੀ ਜਾ ਰਹੀਆਂ ਵਾ। ਭੈਣਾਂ ਨੇ ਰੱਖੜੀ ਨਹੀਂ ਸੀ ਬੰਨੀ ਗਈ, ਪਰ ਅੱਜ ਰੱਖੜੀ ਬੰਨ੍ਹ ਕੇ ਭੈਣਾਂ ਨੇ ਆਪਣਾ ਖੁਸ਼ੀ ਜ਼ਾਹਰ ਕੀਤੀ ਆ।
ਬਹੁਤ ਜ਼ਿਆਦਾ ਭਾਜੀ ਖੁਸ਼ੀ ਆ, ਬਹੁਤ ਵਧੀਆ। ਚਲੋ ਤੁਹਾਡੀ ਵੀਡੀਓ ਵੀ ਤੁਸੀਂ ਖੜੀ ਸੀ ਬਣਵਾ ਕੇ, ਸਾਰਿਆਂ ਵਾਇਰਲ ਕੀਤੀ ਆ। ਬਹੁਤ ਜ਼ਿਆਦੀਆਂ ਦੁਆਵਾਂ ਬਹੁਤ ਜ਼ਿਆਦੀਆਂ ਮੇਰੇ ਪੁੱਤ ਨੇ ਕੀਤੀਆਂ, ਗਲੀ ਗੁਆਂਢ ਸਾਰੇ ਜਿੰਨੇ ਵੀ ਅੱਖਰਾਂ ਸਭ ਨੇ ਕੀਤੀਆਂ ਵਾ। ਮੇਰਾ ਪੁੱਤ ਘਰ ਵਾਪਸ ਆ ਗਿਆ, ਮੈਂ ਬਹੁਤ ਖੁਸ਼ ਹਾਂ।
ਤੇ ਮੈਨੂੰ ਇਸ ਵੀ ਜਸ਼ਨ ਦਾ ਪਤਾ ਕਿੱਥੋਂ ਲੱਗਾ ਵੀ ਕਿੱਥੇ ਗਿਆ ਵਾ? ਤੁਹਾਡੇ ਨਾਲ ਆ ਕੇ ਗੱਲਬਾਤ ਕੀਤੀ ਜਸ਼ਨ ਨੇ, ਦੱਸਿਆ ਆਪਣੇ ਵੀ ਕਿਹੜੇ ਹਾਲਾਤਾਂ ਵਿੱਚ ਰਿਹਾ ਵਾ, ਕਿੱਥੇ ਗਿਆ ਸੀ, ਇਹ ਸਾਰਾ ਗੱਲਬਾਤ ਦੱਸੀ।
ਬਹੁਤ ਜ਼ਿਆਦਾ ਹਾਲਾਤ ਤੇ ਜਿਸ ਤਰ੍ਹਾਂ ਦੇ ਮਾੜੇ ਦੱਸੇ, ਉੱਥੋਂ ਕੋਈ ਆਉਣ ਵਾਲਾ ਹੈ ਹੀ ਨਹੀਂ ਸੀ। ਬਹੁਤ ਜ਼ਿਆਦਾ ਆਂਦਾ ਨਾ ਮੈਨੂੰ ਕੋਈ ਰੋਟੀ ਨਾ ਕੋਈ ਪਾਣੀ, ਕੁਛ ਨਹੀਂ ਆਂਦਾ, ਬਸ ਬੰਨ੍ਹ ਕੇ ਉਹਨਾਂ ਰੱਖਿਆ ਸੀ ਮੈਨੂੰ ਕੜੇ ਦੇ ਨਾਲ। ਆਂਦਾ ਮੈਂ ਆਪਣੀ ਰੱਸੀ ਖੋਲੀ ਆ ਤੇ ਫਿਰ ਮੈਂ ਦੌੜ ਲਾਈ ਆ।
ਹੁਣ ਤੇ ਠੀਕ ਮਾਹੌਲ ਵਧੀਆ ਲੱਗਣ ਡਿਆ ਵਾ, ਨਹੀਂ ਤੇ ਪਹਿਲਾਂ ਸਹੀ ਨਹੀਂ ਲੱਗਾ ਵੀ ਜਦੋਂ ਮੈਂ ਆਇਆ। ਮੈਂ ਤੇ ਆਉਂਦੇ ਸਾਰੇ ਲੱਭਣ ਡਿਆ, ਮੈਂ ਤੁਹਾਨੂੰ ਪਤਾ ਹੀ ਹੈ, ਦੱਸਿਆ ਤੁਹਾਨੂੰ ਉਦੋਂ। ਬਾਕੀ ਆਪਾਂ ਨੂੰ ਖੁਸ਼ੀ, ਆਪਾਂ ਤੁਹਾਨੂੰ ਉਦੋਂ ਹੀ ਕਿਹਾ, ਸਾਨੂੰ ਕੁਛ ਨਹੀਂ, ਸਾਡਾ ਮੁੰਡਾ ਆ ਜੇ ਬਸ।
ਮੈਂ ਕਿਹਾ ਵਿਸ਼ਵਾਸ ਉੱਡ ਗਿਆ ਵੀ ਮੈਂ ਤੈਨੂੰ ਉੱਥੋਂ ਤੱਕ ਵੀ ਨਹੀਂ ਜਾਣ ਦਊਂਗੀ। ਅੱਗੇ ਵੀ ਨਹੀਂ ਹਾਂ ਜਾਣ ਦਿੰਦੀ, ਡਿਊਟੀ ਮੈਂ ਆਪਣੇ ਨਾਲ ਹੀ ਖੜਦੀ ਹੁੰਦੀ ਹਾਂ। ਹੁਣ ਤੇ ਮੇਰਾ ਇੰਨਾ ਕੁ ਵਿਸ਼ਵਾਸ ਉੱਡ ਗਿਆ ਨਾ ਭਾਈ ਇੱਥੋਂ ਵੀ ਉਤਰ ਜਾਂਦਾ ਤੇ ਮੈਂ ਤਦ ਵੀ ਕਹਿੰਦੀ ਵੀ ਨਹੀਂ, ਮੈਂ ਤੇਰੇ ਨਾਲ ਹੀ ਜਾਊਂਗੀ, ਤੈਨੂੰ ਇਕੱਲੇ ਨੂੰ ਨਹੀਂ ਭੇਜਣਾ।
ਸਾਨੂੰ ਤਾਂ ਬਹੁਤ ਖੁਸ਼ੀ ਹੋਈ, ਸਾਡਾ ਭਰਾ ਆ ਗਿਆ, ਰੱਖੜੀ ਤੋਂ ਪਹਿਲਾਂ ਹੀ ਆ ਗਿਆ। ਸਾਨੂੰ ਨਹੀਂ ਵਿਸ਼ਵਾਸ ਆਉਣਾ, ਪਰ ਸਾਨੂੰ ਯਕੀਨ ਹੀ ਆਉਣਾ ਵਾ। ਸਾਨੂੰ ਬੜੀ ਖੁਸ਼ੀ ਹੋਈ ਆ, ਸਾਡਾ ਭਰਾ ਵਾਪਸ ਆ ਗਿਆ, ਕੱਲਾ ਕੱਲਾ ਸਾਡਾ ਭਰਾ ਵਾ।
ਉੱਥੋਂ ਜਦੋਂ ਭੱਜਿਆ ਵਾ, ਹਾਲਾਤ ਵੱਧ ਬੁਰੇ ਸੀ, ਤੁਰਨ ਦੇ ਹਾਲਾਤ ਨਹੀਂ ਸੀ, ਪੈਰ ਦਰਦ ਕਰਦੇ ਸੀ, ਨੰਗੇ ਪੈਰੀ ਸੀ ਨਾ। ਤੇ ਜਿੰਨਾ ਆਪਾਂ ਨੂੰ ਪੈਂਡਾ ਰਾਹ ਨਹੀਂ ਖਤਮ ਹੋਣ ਚ ਆਉਂਦਿਆ ਸੀ ਖਾਲੀ, ਜਿੱਥੇ ਬਾਜ਼ਾਰ ਸੀ, ਮੁੜ ਕੇ ਉੱਥੇ ਸਟੇਸ਼ਨ ਪੁੱਛਿਆ ਕਿਸੇ ਨੂੰ ਤੇ ਉੱਥੋਂ ਤੱਕ ਫੋਨ ਕਰਾਇਆ।
ਬਹੁਤ ਜ਼ਿਆਦਾ ਜੀ, ਬਹੁਤ ਖੁਸ਼ੀ ਆ, ਸਾਡਾ ਪੋਤਰਾ ਘਰ ਆਇਆ। ਹਾਂਜੀ, ਬੜੀ ਖੁਸ਼ੀ ਆ। ਪਹਿਲਾਂ ਬਹੁਤ ਦੁੱਖ ਸੀ, ਹੁਣ ਬਹੁਤ ਖੁਸ਼ੀ ਆਈ ਆ।
ਉੱਥੇ ਤੁਹਾਨੂੰ ਭੁੱਖਿਆ ਰੱਖਿਆ ਗਿਆ ਜਾਂ ਕਿਸ ਤਰ੍ਹਾਂ ਹਾਲਾਤ ਸੀ? ਰੋਟੀ ਪਾਣੀ ਦਿੰਦੇ ਸੀ ਖਾਣ ਵਾਸਤੇ, ਨਹੀਂ ਦਿੰਦੇ? ਤੇ ਕਿਹੜੇ ਬੰਦੇ ਸੀ? ਕੋਈ ਪਛਾਣ ਆਈ ਬੰਦਿਆਂ ਦੀ ਤੁਹਾਨੂੰ?
ਨਹੀਂ, ਪਛਾਣ ਕਿ ਨਹੀਂ ਹੈਗੀ ਬੰਦਿਆਂ ਨੂੰ, ਨਾ ਰੋਟੀ ਪਾਣੀ ਦਿੰਦੇ ਸੀ, ਸਿਰਫ ਪਾਣੀ ਮਿਲਦਾ ਸੀ, ਰੋਟੀ ਨਹੀਂ ਦਿੰਦੇ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. Punjabi Lok Channel ਤੇ ਪਿਛਲੇ ਦਿਨੀ ਪਿੰਡ ਰਾਮਪੁਰੇ ਦੀ ਖਬਰ ਦਿਖਾਈ ਗਈ ਸੀ, ਜਿਸ ਵਿੱਚ ਜਸ਼ਨਪ੍ਰੀਤ ਦਾ ਜਿਹੜਾ ਕਿ ਨਾਂ ਦਾ ਨੌਜਵਾਨ, ਜਿਸ ਦੀ ਉਮਰ 16 ਸਾਲ ਸੀ, ਤੁਸੀਂ ਦੇਖਿਆ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਸ਼ਨਪ੍ਰੀਤ ਘਰੋਂ ਜਾਂਦਾ, ਉਸ ਤੋਂ ਬਾਅਦ ਵਾਪਸ ਮੁੜ ਕੇ ਨਹੀਂ ਆਉਂਦਾ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਵੀਡੀਓ ਸਾਡੇ ਚੈਨਲ ਚੱਲੀ, ਉਸ ਤੋਂ ਬਾਅਦ ਦਰਸ਼ਕਾਂ ਨੇ ਬਹੁਤ ਪਿਆਰ ਦਿੱਤਾ ਵੀਡੀਓ ਨੂੰ ਅਤੇ ਵੱਧ ਤੋਂ ਵੱਧ ਸ਼ੇਅਰ ਕਰਨ ਵਾਸਤੇ ਕਿਹਾ ਸੀ ਸੱਜਣਾਂ ਨੂੰ, ਸਾਡੇ ਜਿਹੜੇ ਫੋਲੋਅਰ ਨੇ, ਵੀ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਭੈਣ ਦਾ ਰੋ ਰੋ ਕੇ ਬੁਰਾ ਹਾਲ ਸੀ। ਭੈਣ ਦਾ ਭਰਾ ਚਲ ਗਿਆ ਸੀ ਘਰੋਂ, ਤਿੰਨਾਂ ਭੈਣਾਂ ਦਾ, ਮਾਂ ਦਾ ਪੁੱਤ ਗਿਆ ਸੀ। ਪਿਤਾ ਵੀ ਜਿਹੜਾ ਦੁਬਈ 'ਚ ਕੰਮ ਕਰਦਾ ਸੀ, ਪੁੱਤ ਜਦੋਂ ਪਤਾ ਲੱਗਾ ਵੀ ਪੁੱਤ ਘਰੋਂ ਚਲਾ ਗਿਆ, ਉਹ ਵੀ ਦੁਬਈ ਤੋਂ ਛੁੱਟੀ ਲੈ ਕੇ ਵਾਪਸ ਆ ਗਿਆ। ਤੁਸੀਂ ਦੇਖਿਆ ਸੀ ਕੀ ਹਾਲਾਤ ਸੀ ਘਰ ਵਿੱਚ। ਜਸ਼ਨ ਨੂੰ ਯਾਦ ਕਰਕੇ ਸਾਰੇ ਰੋ ਰਹੇ ਸੀ, ਮਨ ਭਾਰੇ ਸੀ ਵੀ ਕਿਹੜੇ ਹਾਲਾਤਾਂ 'ਚ ਜਸ਼ਨ ਆ। ਪਰ ਉਸ ਤੋਂ ਬਾਅਦ ਖਬਰ ਚੱਲੀ ਅਤੇ ਖਬਰ ਦਾ ਅਸਰ ਹੋਇਆ ਤੇ ਜਸ਼ਨ ਅੱਜ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਉਹ ਘਰ ਆ ਜਿਸ ਘਰ ਵਿੱਚ ਜਸ਼ਨ ਨੂੰ ਯਾਦ ਕਰਕੇ ਸਭ ਰੋ ਰਹੇ ਸੀ, ਅੱਖਾਂ ਭਰ ਰਹੀਆਂ ਸੀ ਅਤੇ ਆਪਣੇ ਪੁੱਤਰ ਨੂੰ ਮਾਂ ਜਿਹੜੀ ਸੀ ਰੋ ਰੋ ਕੇ ਕਹਿ ਰਹੀ ਸੀ ਵੀ ਜਸ਼ਨ ਪੁੱਤ ਜਿੱਥੇ ਵੀ ਹੈਗਾ ਵਾ ਘਰੇ ਵਾਪਸ ਆ ਜਾ, ਮਾਂ ਪਿਓ ਦਾ ਬਹੁਤ ਬੁਰਾ ਹਾਲ ਆ। ਤੁਸੀਂ ਅੱਜ ਤਸਵੀਰਾਂ ਵਿੱਚ ਵੇਖ ਸਕਦੇ ਹੋ, ਉਸ ਖਬਰ ਤੋਂ ਬਾਅਦ ਜਸ਼ਨ ਆਪਣੇ ਘਰੇ ਆ ਗਿਆ ਤੇ ਵਿਆਹ ਵਾਲਾ ਮਾਹੌਲ ਘਰ ਵਿੱਚ ਬਣਿਆ ਪਿਆ, ਖੁਸ਼ੀਆਂ ਸਾਂਝੀ ਕੀਤੀ ਜਾ ਰਹੀਆਂ ਵਾ। ਤੁਸੀਂ ਦੇਖ ਸਕਦੇ ਹੋ ਅੱਜ ਮਾਂ ਆਪਣੇ ਪੁੱਤ ਦੇ ਨਾਲ ਗਲੇ ਮਿਲ ਕੇ ਜਿਹੜਾ ਕਿ ਚਾਅ ਲਾ ਰਹੀ ਆ, ਕਿਉਂਕਿ ਮਾਵਾਂ ਤੋਂ ਜਦੋਂ ਪੁੱਤ ਦੂਰ ਹੁੰਦੇ ਨੇ ਉਸ ਮਾਂ ਦੇ ਦਿਲ 'ਤੇ ਹੀ ਬੀਤਦੀ ਆ, ਕਿਹੜੇ ਹਾਲਾਤਾਂ 'ਚ ਮਾਂ ਰੋ ਰੋ ਕੇ ਆਪਣਾ ਦਰਦ ਬਿਆਨ ਕਰਦੀ ਸੀ। ਪਰ ਅੱਜ ਉਸਦਾ ਪੁੱਤ ਘਰੇ ਆ ਗਿਆ ਅਤੇ ਵਿਆਹ ਵਾਲਾ ਘਰ ਆ, ਖੁਸ਼ੀ ਦਾ ਮਾਹੌਲ ਘਰ ਬਣੇ ਪਿਆ ਵਾ। ਚਾਚੀਆਂ ਤਾਈਆਂ ਸਾਰੀਆਂ ਘਰੇ ਨੇ ਅਤੇ ਸਾਰੀਆਂ ਹੀ ਖੁਸ਼ੀ ਦੇ ਨਾਲ ਮੈਂ ਕਹਿ ਸਕਦਾ ਵੀ ਅੱਜ ਗਲੇ ਲੱਗ ਲੱਗ ਕੇ ਯਾਦ ਵੀ ਕਰ ਰਹੀਆਂ ਨੇ ਤੇ ਬੜਾ ਖੁਸ਼ੀ ਵਾਲਾ ਮਾਹੌਲ ਹੈ ਘਰ ਵਿੱਚ। ਭੈਣਾਂ ਦੀਆਂ, ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ, ਭੈਣਾਂ ਨੇ ਰੱਖੜੀ ਨਹੀਂ ਸੀ ਬੰਨੀ ਗਈ, ਪਰ ਅੱਜ ਰੱਖੜੀ ਬੰਨ੍ਹ ਕੇ ਭੈਣਾਂ ਨੇ ਆਪਣਾ ਖੁਸ਼ੀ ਜ਼ਾਹਰ ਕੀਤੀ ਆ। ਉਸ ਮਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਹੜੀ ਮਾਂ ਰੋ ਰੋ ਕੇ ਪਹਿਲਾਂ ਆਪਣਾ ਦਰਦ ਬਿਆਨ ਕਰ ਰਹੀ ਸੀ। ਜਸ਼ਨ ਦੀ ਮਾਂ ਸਾਡੇ ਨਾਲ ਹੈ। ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਜਸ਼ਨ ਘਰੋਂ ਗਿਆ ਸੀ, ਬੜੇ ਹਾਲਾਤ ਮਾੜੇ ਸੀ, ਰੋ ਰੋ ਕੇ ਤੁਸੀਂ ਆਪਣਾ ਦਰਦ ਬਿਆਨ ਕਰ ਰਹੇ ਸੀ, ਅੱਜ ਜਸ਼ਨ ਘਰੇ ਆ ਗਿਆ, ਖੁਸ਼ੀ ਦਾ ਮਾਹੌਲ ਬਣ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਭਾਜੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ, ਆਪਣੀਆਂ ਲੋਕ ਬਹੁਤ ਜ਼ਿਆਦਾ ਭਾਜੀ ਖੁਸ਼ੀ ਆ, ਬਹੁਤ ਵਧੀਆ। ਚਲੋ ਤੁਹਾਡੀ ਵੀਡੀਓ ਵੀ ਤੁਸੀਂ ਖੜੀ ਸੀ ਬਣਵਾ ਕੇ, ਵਾ ਸਾਰਿਆਂ ਵਾਇਰਲ ਕੀਤੀ ਆ, ਬਹੁਤ ਜ਼ਿਆਦੀਆਂ ਦੁਆਵਾਂ ਬਹੁਤ ਜ਼ਿਆਦੀਆਂ ਮੇਰੇ ਪੁੱਤ ਨੇ ਕੀਤੀਆਂ, ਗਲੀ ਗੁਆਂਢ ਸਾਰੇ ਜਿੰਨੇ ਵੀ ਸਭ ਨੇ ਕੀਤੀਆਂ ਵਾ। ਮੇਰਾ ਪੁੱਤ ਘਰ ਵਾਪਸ ਆ ਗਿਆ, ਮੈਂ ਬਹੁਤ ਖੁਸ਼ ਹਾਂ ਬਹੁਤ ਬਹੁਤ।
ਤੇ ਮੈਨੂੰ ਇਸ ਵੀ ਅਸੀਂ ਦੇਖਿਆ ਜਦੋਂ ਵੀਡੀਓ ਵਿੱਚ ਜਸ਼ਨ ਘਰੋਂ ਜਾ ਰਿਹਾ ਸੀ, ਘਰੋਂ ਤਿਆਰ ਹੋ ਕੇ ਗਿਆ ਸੀ, ਕੋਈ ਦੱਸ ਕੇ ਗਿਆ ਸੀ ਵੀ ਮੈਂ ਕਿੱਥੇ ਚੱਲਿਆ ਵਾਂ, ਕਿੱਥੋਂ ਮੈਂ ਵਾਪਸ ਆਇਆ ਤੇ ਕਿੰਨੇ ਚਿਰ ਬਾਅਦ ਪੁੱਤ ਵਾਪਸ ਆਇਆ ਵਾ?
ਇਹ ਗਿਆ, ਇਹਨੂੰ ਗਿਆ ਵਾ ਐਤਵਾਰ ਗਿਆ ਵਾ, 11 ਤਰੀਕ ਤੇ ਗਿਆ ਵਾ 11:30 ਵਜੇ ਤੇ ਵਾਪਸ ਇਹ ਆਇਆ ਵਾ ਬੁੱਧਵਾਰ। ਇਹਦਾ ਫੋਨ ਆਇਆ ਵਾ ਤੇ ਬੁੱਧਵਾਰ ਤੋਂ ਬਾਅਦ ਮੁੜ ਕੇ ਵਾਹਵਾ 5-7 ਦਿਨਾਂ ਬਾਅਦ ਘਰ ਆ ਗਿਆ ਵਾ। ਹਾਂਜੀ।
ਤੇ ਮੈਨੂੰ ਇਸ ਵੀ ਜਸ਼ਨ ਦਾ ਪਤਾ ਕਿੱਥੋਂ ਲੱਗਾ ਵੀ ਕਿੱਥੇ ਗਿਆ ਵਾ? ਤੁਹਾਡੇ ਨਾਲ ਆ ਕੇ ਗੱਲਬਾਤ ਕੀਤੀ ਜਸ਼ਨ ਨੇ, ਦੱਸਿਆ ਆਪਣੇ ਵੀ ਕਿਹੜੇ ਹਾਲਾਤਾਂ ਵਿੱਚ ਰਿਹਾ ਵਾ, ਕਿੱਥੇ ਗਿਆ ਸੀ, ਇਹ ਸਾਰਾ ਗੱਲਬਾਤ ਦੱਸੀ ਦੱਸੋ।
ਹਾਂਜੀ, ਹਾਲਾਤ ਤੇ ਬਹੁਤ ਸਰ ਮਾੜੇ ਦੱਸੇ ਆ, ਪਰ ਕੋਈ ਸੁਰੰਗ ਨਹੀਂ ਇਹਦੀ ਲੱਭੀ, ਕੋਈ ਨਹੀਂ ਇਹਦਾ ਸੁਰਾਗ ਨਹੀਂ ਕੋਈ ਵੀ ਲੱਭਣ ਡਿਆ।
ਬਹੁਤ ਜ਼ਿਆਦਾ ਹਾਲਾਤ ਤੇ ਜਿਸ ਤਰ੍ਹਾਂ ਦੇ ਮਾੜੇ ਦੱਸੇ, ਉੱਥੋਂ ਕੋਈ ਆਉਣ ਵਾਲਾ ਹੈ ਹੀ ਨਹੀਂ ਸੀ। ਬਹੁਤ ਜ਼ਿਆਦਾ ਆਂਦਾ ਨਾ ਮੈਨੂੰ ਕੋਈ ਰੋਟੀ ਨਾ ਕੋਈ ਪਾਣੀ, ਕੁਛ ਨਹੀਂ ਆਂਦਾ, ਬਸ ਬੰਨ੍ਹ ਕੇ ਉਹਨਾਂ ਰੱਖਿਆ ਸੀ ਮੈਨੂੰ ਕੜੇ ਦੇ ਨਾਲ। ਆਂਦਾ ਮੈਂ ਆਪਣੀ ਰੱਸੀ ਖੋਲ੍ਹੀ ਆ ਤੇ ਫਿਰ ਮੈਂ ਦੌੜ ਲਾਈ ਆ, ਫਿਰ ਨਹੀਂ ਆਂਦਾ ਮੈਂ ਪਿੱਛਾ ਭੌਂ ਕੇ ਵੇਖਿਆ। ਉਸ ਤੋਂ ਬਾਅਦ ਮੇਰੇ ਆਰਮੀ 'ਚ ਭਰਾ ਸੀ ਬੰਬੇ ਰਹਿੰਦੇ, ਉਹਨਾਂ ਨੂੰ ਖਬਰ ਦਿੱਤੀ ਅਸੀਂ। ਉਹਨਾਂ ਨੇ ਫੋਨ 'ਤੇ ਗੱਲਬਾਤ ਕਰਕੇ ਫਿਰ ਐਡਰੈਸ ਲਿਆ। ਉਸ ਤੋਂ ਬਾਅਦ ਜਾ ਕੇ ਮੇਰਾ ਭਤੀਜਾ ਜਾ ਕੇ ਇਹਨੂੰ ਲੈ ਕੇ ਆਇਆ ਸੀ।
ਮੈਨੂੰ ਇਸ ਤੋਂ ਵੀ ਖਬਰ ਦਾ ਕਿੰਨਾ ਕੁ ਅਸਰ ਹੋਇਆ ਜਦੋਂ ਖਬਰ ਚੱਲੀ ਸੀ? ਖਬਰ ਜਿਹੜੀ ਕੀ ਕਹਿੰਦੇ ਅੱਗ ਵਾਂਗ ਫੈਲ ਗਈ ਸੀ, ਕਿੰਨਾ ਕੁ ਲੋਕਾਂ ਤੱਕ ਖਬਰ ਪਹੁੰਚੀ? ਫਿਰ ਜਸ਼ਨ ਦੇ ਲੱਭਣ ਦਾ ਕਾਰਨ ਕੀ ਬਣਿਆ, ਕਿਸ ਤਰ੍ਹਾਂ ਜਸ਼ਨ ਲੱਭਿਆ ਪਿਆ ਜਾ ਕੇ?
ਇਹ ਲੱਭਿਆ ਬਸ ਇਸ ਤਰ੍ਹਾਂ ਹੀ ਲੋਕਾਂ ਦੀਆਂ ਚਲੋ ਸੀਸਾਂ ਬਹੁਤ ਜ਼ਿਆਦੀਆਂ, ਤੁਹਾਡੀ ਕੋਹ ਖਬਰ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਬਹੁਤ ਜ਼ਿਆਦਾ ਕਮੈਂਟ ਵੀ ਬਹੁਤ ਲੋਕਾਂ ਨੇ ਕੀਤੇ ਸੀ, ਬੜੇ ਹੱਥ ਪੱਲੇ ਜੋੜੇ ਸੀ ਸਭ ਨੇ ਬਹੁਤ ਜ਼ਿਆਦਾ।
ਤੇ ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਮਾਂ ਤੋਂ ਇੱਕ ਪੁੱਤ ਦੂਰ ਹੋ ਜਾਣਾ ਉਸ ਮਾਂ ਤੇ ਹੀ ਬੀਤਦੀ ਆ, ਕਿਉਂਕਿ ਭਾਵੇਂ ਜੱਗ ਜਹਾਨ ਦੇ ਲੋਕ ਹੋਣ ਜਾਂ ਸਭ ਖੁਸ਼ੀਆਂ ਹੋਣ, ਪਰ ਜਦੋਂ ਮਾਂ ਦਾ ਪੁੱਤ ਦੂਰ ਹੋ ਜਾਂਦਾ ਉਸ ਮਾਂ ਤੇ ਬੀਤਦੀ। ਤੁਹਾਡੇ ਕੀ ਹਾਲਾਤ ਸੀ, ਤੁਹਾਡੇ ਦੀ ਕੀ ਬੀਤੀ ਸੀ ਉਸ ਵਕਤ?
ਮੇਰਾ ਤਾਂ ਬਹੁਤ ਸਰ ਮਾੜੇ ਹਾਲਾਤ ਸੀ। ਮੈਂ ਤਾਂ ਐਂ ਸੀ ਵੀ ਜਿਸ ਤਰ੍ਹਾਂ ਮੈਂ ਹੁਣ ਵੀ ਮੁੱਕ ਜਾਣਾ ਅਤੇ ਘੜੀ ਕੁ ਨੂੰ ਵੀ ਮੁੱਕ ਜਾਣਾ, ਬਹੁਤ ਜ਼ਿਆਦਾ ਹਾਲਾਤ ਮੇਰੇ ਮਾੜੇ ਸੀ। ਮੈਂ ਲਿਆ ਵੀ ਬੜੇ ਤਰਲਿਆਂ ਨਾਲ ਸੀ ਸਰ, ਪਾਲਿਆ ਵੀ ਬੜੀ ਮੁਸ਼ਕਲ ਹੀ ਅਸੀਂ ਇਹਨੂੰ ਬਹੁਤ ਜ਼ਿਆਦਾ। ਚਲੋ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਮੈਂ, ਮੇਰਾ ਪੁੱਤ ਘਰ ਆ ਗਿਆ ਵਾ, ਵਾਪਸ ਆ ਗਿਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਜਸ਼ਨ ਦੀ ਮਾਤਾ ਸਾਡੇ ਨਾਲ ਆ, ਗੱਲਬਾਤ ਕੀਤੀ ਆ, ਕਿਉਂਕਿ ਜਸ਼ਨ ਜਦੋਂ ਘਰੋਂ ਗਿਆ ਸੀ ਉਹ ਮਾਂ ਜਿਹੜੀ ਸੀ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਸੀ ਤੇ ਆਪਣੇ ਪੁੱਤ ਦੇ ਵਾਸਤੇ ਦੁਆਵਾਂ ਮੰਗ ਰਹੀ ਸੀ ਵੀ ਮੇਰੇ ਪੁੱਤ ਵਾਸਤੇ ਦੁਆਵਾਂ ਮੰਗੋ, ਮੇਰਾ ਪੁੱਤ ਜਿੱਥੇ ਵੀ ਹੋਵੇ ਸਹੀ ਸਲਾਮਤ ਹੋਵੇ, ਕਿਉਂਕਿ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ ਅਤੇ ਪਿਤਾ ਵੀ ਜਿਹੜਾ ਕਿ ਦੁਬਈ ਤੋਂ ਵਾਪਸ ਆ ਗਿਆ ਸੀ। ਜਦੋਂ ਉਹਨੂੰ ਪਤਾ ਲੱਗਾ ਕਿ ਉਸ ਦੀ ਜਿਹੜਾ ਬੇਟਾ ਵਾ ਜਸ਼ਨ ਉਹ ਘਰੋਂ ਚਲਾ ਗਿਆ ਪਰ ਵਾਪਸ ਨਹੀਂ ਆਇਆ, ਤੇ ਪਿਤਾ ਵੀ ਸਾਡੇ ਨਾਲ, ਗੱਲਬਾਤ ਕਰਾਂਗੇ। ਜਸ਼ਨ ਦਾ ਪਤਾ ਲੱਗਾ ਪਰਿਵਾਰ 'ਚ ਕਿੰਨੀ ਖੁਸ਼ੀ ਦੀ ਲਹਿਰ ਸੀ।
ਹਾਂਜੀ
ਅਸੀਂ ਦੇਖਿਆ ਪਹਿਲੋਂ ਹਾਲਾਤ ਬੜੇ ਮਾੜੇ ਸੀ, ਸਾਰੇ ਭੈਣ ਭਰਾ ਰਿਸ਼ਤੇਦਾਰ ਭੈਣ ਭਰਾ ਇਕੱਠੇ ਹੋਏ ਸੀ ਤੇ ਸਾਰੇ ਲੱਭਣ ਦੀ ਭਾਲ ਕਰ ਰਹੇ ਸੀ।
ਹਾਂਜੀ ਹਾਂਜੀ ਜੀ ਜੀ ਹਾਂਜੀ।
ਹੁਣ ਜਸ਼ਨ ਵਾਪਸ ਆ ਗਿਆ, ਘਰ 'ਚ ਕਿਸ ਤਰ੍ਹਾਂ ਦਾ ਮਾਹੌਲ ਆ?
ਹੁਣ ਤਾਂ ਠੀਕ ਮਾਹੌਲ ਵਧੀਆ ਲੱਗਣ ਡਿਆ ਵਾ, ਨਹੀਂ ਤਾਂ ਪਹਿਲਾਂ ਸਹੀ ਨਹੀਂ ਲੱਗਾ ਜਦੋਂ ਮੈਂ ਆਇਆ। ਮੈਂ ਤਾਂ ਆਉਂਦੇ ਸਾਰ ਲੱਭਣ ਡਿਆ, ਮੈਂ ਤੁਹਾਨੂੰ ਪਤਾ ਹੀ ਹੈ, ਦੱਸਿਆ ਤੁਹਾਨੂੰ ਉਦੋਂ। ਬਾਕੀ ਆਪਾਂ ਨੂੰ ਖੁਸ਼ੀ, ਆਪਾਂ ਤੁਹਾਨੂੰ ਉਦੋਂ ਕਿਹਾ ਸਾਨੂੰ ਕੁਛ ਨਹੀਂ, ਸਾਡਾ ਮੁੰਡਾ ਆ ਜੇ ਬਸ, ਠੀਕ ਹੈ। ਹਾਂਜੀ
ਤੇ ਮੈਨੂੰ ਇਸ ਵੀ ਲੋਕਾਂ ਵੱਲੋਂ ਕਿੰਨੀ ਕੁ ਦੁਆ ਮੰਗੀ ਗਈ ਆ? ਅਸੀਂ ਦੇਖਿਆ ਤੁਸੀਂ ਲੋਕਾਂ ਨੂੰ ਵੀ ਅਰਜ਼ ਕਰ ਰਹੇ ਸੀ ਵੀ ਮੇਰੇ ਪੁੱਤਰ ਦੀ ਲੱਭਣ ਦੀ ਭਾਲ ਕਰੋ, ਮੇਰੇ ਪੁੱਤ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸ਼ਾਇਦ ਜਸ਼ਨ ਦੇ ਹੱਥ ਲੱਗ ਜਾਏ ਵੀਡੀਓ ਜਾਂ ਜਸ਼ਨ ਦੇ ਕਿਸੇ ਨਾਲ ਕਿਸੇ ਵਾਕਫ ਬੰਦੇ ਹੱਥ ਲੱਗ ਜਾਏ ਜਿਹੜਾ ਕਿ ਜਸ਼ਨ ਵਾਪਸ ਆ ਜਾਏ।
ਹਾਂਜੀ ਹਾਂਜੀ ਹਾਂਜੀ, ਇਹ ਸਾਰੀ ਦੁਨੀਆ ਦਾ ਧੰਨਵਾਦ ਜਿਹਨੇ ਮੁੰਡਾ ਸਾਡਾ ਵਾਪਸ ਕਰਤਾ ਦੁਆਵਾਂ ਨਾਲ। ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਸੋਸ਼ਲ ਮੀਡੀਆ ਵਿੱਚ ਕਿੰਨੀ ਵੱਡੀ ਤਾਕਤ ਆ। ਸੋਸ਼ਲ ਮੀਡੀਆ ਦੀ ਖਬਰ ਚੱਲੀ ਸੀ ਜਸ਼ਨ ਦੇ ਗੁੰਮ ਹੋਣ ਦੀ, ਲਾਪਤਾ ਹੋਣ ਦੀ। ਉਸ ਤੋਂ ਬਾਅਦ ਲੱਖਾਂ ਲੋਕਾਂ ਨੇ ਥੱਲੇ ਕਮੈਂਟ ਕਰ ਦਿੱਤੇ ਅਤੇ ਲੱਖਾਂ ਲੋਕਾਂ ਨੇ ਸ਼ੇਅਰ ਵੀ ਕਰ ਦਿੱਤੀ ਖਬਰ ਅਤੇ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਕੀ ਖਬਰ ਚੱਲੀ। ਉਸ ਤੋਂ ਬਾਅਦ ਅਸਰ ਹੋਇਆ ਤੇ ਜਾ ਕੇ ਬੰਬੇ ਤੋਂ ਜਾ ਕੇ ਜਿਹੜਾ ਜਸ਼ਨ ਆਪਣੇ ਪਰਿਵਾਰ ਨੂੰ ਮਿਲਿਆ। ਮੈਨੂੰ ਦੱਸੋ ਵੀ ਬੰਬੇ ਫਿਰ ਦੱਸਿਆ ਕਿਸ ਤਰ੍ਹਾਂ ਵੀ ਬੰਬੇ ਗਿਆ, ਕਿਸ ਤਰ੍ਹਾਂ ਸੀ, ਕੋਈ ਦੱਸਿਆ ਗੱਲਬਾਤ ਹੋਈ ਹੈ ਕਿਸ ਤਰ੍ਹਾਂ?
ਨਹੀਂ, ਗੱਲਬਾਤ ਦੱਸੀ ਨਹੀਂ, ਨਹੀਂ ਕਹਿੰਦਾ ਮੈਨੂੰ ਬੇਹੋਸ਼ ਕਰਕੇ ਲੈ ਗਏ ਆ ਅਤੇ ਮੈਨੂੰ ਪਤਾ ਨਹੀਂ ਆ। ਅਤੇ ਬਾਕੀ ਜਦੋਂ ਕਹਿੰਦਾ ਉੱਥੇ ਕਮਰਾ ਸੀ, ਕਮਰੇ ਪਿੱਛੇ ਇੱਕ ਦੋ ਕਮਰੇ ਅਗਲੇ ਬੰਨੇ ਉਹ ਸੁੱਤੇ ਸੀ ਅਤੇ ਰੱਸੀ ਢਿੱਲੀ ਅਤੇ ਬਾਰੀ ਇੱਕ ਖਿੜਕੀ ਲੱਗੀ, ਮੈਂ ਸ਼ੀਸ਼ਾ ਕੀਤਾ ਖੁੱਲ੍ਹ ਗਿਆ, ਮੈਂ ਛਾਲ ਮਾਰ ਕੇ ਭੱਜਾ ਉੱਥੋਂ ਅਤੇ ਨੰਗਾ ਠੇਡੇ ਠੂਡੇ ਲੱਗੇ ਪੈਰਾਂ ਦੇ, ਠੀਕ ਹੈ। ਉਹ ਤੋਂ ਬਾਅਦ ਕਹਿੰਦਾ ਭੱਜ ਕੇ ਇੱਕ ਦੁਕਾਨ 'ਤੇ ਗਿਆ, ਪਾਣੀ ਮੰਗਿਆ, ਉਹਨੇ ਦੱਸਿਆ ਭੱਜ ਕੇ ਬਾਜ਼ਾਰ 'ਚ ਵੜ ਜਾ, ਬਾਜ਼ਾਰ 'ਚ ਵੜ ਗਿਆ ਦੁਕਾਨ 'ਤੇ ਅਤੇ ਦੁਕਾਨ ਵਾਲੇ ਕਿਸੇ ਨਾਲ ਗੱਲ ਕਰਾਈ, ਉਹ ਭਈਆ ਸਮਝ ਲੈ ਮਰਾਠੀ ਭਾਸ਼ਾ ਬੋਲਦੇ ਨਹੀਂ ਸਮਝ ਲੱਗੀ ਅਤੇ ਉਹ ਦੁਕਾਨ ਦਾ ਨੰਬਰ ਅਸੀਂ ਲਿਆ, ਫਿਰ ਆਪਣੇ ਸਾਲੇ ਨੂੰ ਸੈਂਡ ਕੀਤਾ, ਫਿਰ ਉਹਨੇ ਅੱਗੇ ਸਾਰੀ ਲੋਕੇਸ਼ਨ ਮੰਗਾਈ ਉਹਨਾਂ ਕੋਲ।
ਫਿਰ ਉਹਨਾਂ ਅੱਗੋਂ ਖੜਿਆ ਤੇ ਭਤੀਜੇ ਦੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਇਹੋ ਘਰ ਆ ਜਿਸ ਘਰ ਵਿੱਚ ਕਿਸੇ ਵਕਤ ਮੈਂ ਕਹਿ ਸਕਦਾ ਵੀ ਉਦਾਸੀ ਸੀ, ਕਿਉਂਕਿ ਘਰੋਂ ਜਵਾਨ ਪੁੱਤ ਗਿਆ ਸੀ, ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਪਰ ਅੱਜ ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰ ਵਿੱਚ ਵਿਆਹ ਵਾਲਾ ਮਾਹੌਲ ਲੱਗ ਰਿਹਾ, ਚਾਚੀਆਂ, ਤਾਈਆਂ, ਦਾਦੀਆਂ ਸਾਰੀਆਂ ਘਰੇ ਖੜੇ ਨੇ। ਤੁਸੀਂ ਦੇਖ ਸਕਦੇ ਹੋ ਪਰਿਵਾਰ ਵਿੱਚ ਜਸ਼ਨ ਦੇ ਆਉਣ ਦੇ ਵਿੱਚ ਕਾਫੀ ਖੁਸ਼ੀ ਮਨਾਈ ਜਾ ਰਹੀ ਆ ਅਤੇ ਰਿਸ਼ਤੇਦਾਰ, ਭੈਣ ਭਰਾ ਸਾਰੇ ਇਕੱਠੇ ਹੋਏ ਨੇ। ਗੱਲਬਾਤ ਵੀ ਕਰਾਂਗੇ ਭੈਣ ਜੀ ਨਾਲ। ਤੁਸੀਂ ਦੇਖ ਸਕਦੇ ਹੋ ਵੀ ਜਸ਼ਨ ਆਪਣੇ ਦਾਦਾ ਜੀ ਦੇ ਨਾਲ ਪੈਰੀ ਹੱਥ ਲਾ ਰਿਹਾ ਤੇ ਗਲੇ ਵੀ ਮਿਲ ਰਿਹਾ ਵਾ ਬੜੇ, ਕਿਉਂਕਿ ਦਾਦਾ ਪੋਤਰੇ ਦੀ ਬੜੀ ਯਾਰੀ ਹੁੰਦੀ ਆ। ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਅੱਜ ਜਦੋਂ ਜਸ਼ਨ ਆਪਣੇ ਘਰੇ ਆਇਆ ਤੇ ਸਾਰੇ ਹੀ ਬੜੇ ਚਾਅ ਦੇ ਨਾਲ ਖੁਸ਼ੀ ਮਲਾਰ ਕਰ ਰਹੇ ਨੇ ਅਤੇ ਇੱਕ ਦੂਜੇ ਦੇ ਗਲੇ ਵੀ ਮਿਲ ਰਹੇ ਨੇ। ਗੱਲਬਾਤ ਵੀ ਕਰਾਂਗੇ ਭੈਣ ਜੀ ਨਾਲ। ਮੈਨੂੰ ਦੱਸੋ ਭੈਣ ਜੀ, ਤੁਸੀਂ ਪਹਿਲਾਂ ਦੱਸਿਆ ਵੀ ਘਰ ਦੇ ਹਾਲਾਤ ਇੰਨੇ ਮਾੜੇ ਨੇ ਵੀ ਜਸ਼ਨ ਦੇ ਜਾਣ ਤੋਂ ਬਾਅਦ ਤੁਹਾਨੂੰ ਕਦੀ ਪੁੱਤ ਤੁਹਾਡੇ ਤੋਂ ਦੂਰ ਨਹੀਂ ਸੀ ਗਿਆ। ਪੁੱਤ ਹੁਣ 4-5 ਦਿਨ ਬਾਹਰ ਰਿਹਾ ਵਾ, ਕਿਹੜੇ ਹਾਲਾਤਾਂ ਰਿਹਾ, ਸੋਚ ਸੋਚ ਕੇ ਕਿੰਨਾ ਕੁ ਮਨ ਡਰਦਾ ਵੀ ਪੁੱਤ ਰੋਟੀ ਖਾਧੀ ਹੋਊਗੀ, ਨਹੀਂ ਖਾਧੀ ਹੋਊਗੀ, ਕਿਹੜੇ ਹਾਲਾਤਾਂ ਵਿੱਚ ਗਿਆ ਹੋਊਗਾ, ਮਨ ਕਿੰਨਾ ਕੁ ਡਰਦਾ ਸੀ ਉਹ ਚੀਜ਼ ਨੂੰ?
ਹਾਂਜੀ ਸਰ, ਬਹੁਤ ਜ਼ਿਆਦਾ ਡਰਦਾ ਰਿਹਾ ਵੀ ਇਹੋ ਸੋਚਦੀ ਨਹੀਂ ਆ ਵੀ ਪਤਾ ਨਹੀਂ ਮੇਰੇ ਪੁੱਤ ਨੇ ਕੁਛ ਖਾਧਾ ਵੀ ਆ ਕਿ ਨਹੀਂ ਖਾਧਾ, ਕਿਹੜੇ ਹਾਲਾਤਾਂ ਦੇ ਵਿੱਚ ਆ, ਕਿਹੜਿਆਂ ਦੇ ਵਿੱਚ ਨਹੀਂ। ਹੁਣ ਵੀ ਮੇਰਾ ਕਿਸੇ ਵੇਲੇ ਚਲੋ ਘਰ ਵੀ ਆ ਗਿਆ, ਫਿਰ ਵੀ ਦਿਮਾਗ ਘੁੰਮਦਾ ਵੀ ਕਿਹੜੇ ਹਾਲਾਤਾਂ ਦੇ ਵਿੱਚ ਪੁੱਤ ਤੂੰ ਰਿਹਾ, ਕਿਹੜਿਆਂ 'ਚ ਨਹੀਂ। ਚਲੋ ਜਿਹੋ ਜਿਹੇ ਮਾੜੇ ਹਾਲਾਤ ਦੱਸਦਾ ਵਾ, ਸ਼ੁਕਰ ਕੀਤਾ ਵਾ ਪਰਮਾਤਮਾ ਦਾ ਤੇ ਮੇਰਾ ਪੁੱਤ ਘਰ ਵਾਪਸ ਆ ਗਿਆ ਵਾ, ਕਿਉਂਕਿ ਬਹੁਤ ਜ਼ਿਆਦਾ ਤੁਹਾਡੀ ਵੀਡੀਓ ਵੀ ਸ਼ੇਅਰ ਬਹੁਤ ਜ਼ਿਆਦਾ ਨੇ ਕੀਤੀ ਆ, ਕਮੈਂਟ ਵੀ ਬਹੁਤ ਲੋਕਾਂ ਨੇ ਕੀਤੇ ਆ, ਸਾਰਿਆਂ ਦਾ ਧੰਨਵਾਦ।
ਤੇ ਮੈਨੂੰ ਇਸ ਤੋਂ ਭੈਣ ਜੀ, ਕਿੰਨਾ ਕੁ ਹੁਣ ਮਨ ਨੂੰ ਚਾਅ ਲੱਗਦਾ, ਹੁਣ ਜਸ਼ਨ ਨੂੰ ਜਾਣ ਦਓਗੇ ਕਿਤੇ ਕਿ ਨਹੀਂ ਜਾਣਾ, ਕਿਸ ਤਰ੍ਹਾਂ ਹਾਲਾਤ ਕੰਮਕਾਰ, ਕਿ ਹੁਣ ਕਿ ਬਿਲਕੁਲ ਜਸ਼ਨ ਨੂੰ ਲਾਗੇ ਰੱਖੋਗੇ ਆਪਣੇ ਨਾਲ?
ਨਹੀਂ ਸਰ, ਹੁਣ ਤੇ ਮੇਰਾ ਇੰਨਾ ਕੁ ਵਿਸ਼ਵਾਸ ਉੱਡ ਗਿਆ ਵੀ ਮੈਂ ਤੈਨੂੰ ਉੱਥੋਂ ਤੱਕ ਵੀ ਨਹੀਂ ਜਾਣ ਦਊਂਗੀ। ਅੱਗੇ ਵੀ ਨਹੀਂ ਹਾਂ ਜਾਣ ਦਿੰਦੀ, ਡਿਊਟੀ ਮੈਂ ਆਪਣੇ ਨਾਲ ਹੀ ਖੜਦੀ ਹੁੰਦੀ ਹਾਂ। ਹੁਣ ਤੇ ਮੇਰਾ ਇੰਨਾ ਕੁ ਵਿਸ਼ਵਾਸ ਉੱਡ ਗਿਆ ਨਾ ਭਾਈ ਇੱਥੋਂ ਵੀ ਉਤਰ ਜਾਂਦਾ ਤੇ ਮੈਂ ਤਦ ਵੀ ਕਹਿੰਦੀ ਵੀ ਨਹੀਂ, ਮੈਂ ਤੇਰੇ ਨਾਲ ਹੀ ਜਾਊਂਗੀ, ਤੈਨੂੰ ਇਕੱਲੇ ਨੂੰ ਨਹੀਂ ਭੇਜਣਾ।
ਕਹਿੰਦੇ ਮਾਂ ਪਿਓ ਹਮੇਸ਼ਾ ਬੱਚੇ ਦੇ ਪਰਛਾਵੇਂ ਵਾਂਗੂ ਨਾਲ ਰਹਿੰਦੇ ਨੇ, ਕੀ ਲੱਗਦਾ ਹੁਣ ਤੁਸੀਂ ਪਰਛਾਵੇਂ ਵਾਂਗੂ ਨਾਲ ਰਹੋਗੇ ਬੱਚੇ ਦੇ?
ਹਾਂਜੀ, ਪਰਛਾਵੇਂ ਵਾਂਗੂ ਨਾਲ ਹੀ ਰਹਿਣਾ। ਮੈਂ ਤੇ ਇਹਨਾਂ ਦੇ ਪਾਪਾ ਨੂੰ ਵੀ ਕਿਹਾ ਵੀ ਬਾਹਰ ਦਾ ਖਹਿੜਾ ਛੱਡੋ, ਤੁਸੀਂ ਹੁਣ ਇੱਥੇ ਹੀ ਰਹੋ, ਕਿਉਂਕਿ ਸਾਡੇ ਕੋਲ ਹੈ ਹੀ ਇਹੋ ਕੁਛ ਆ। ਹਾਂ, ਇਹਦੇ ਮੂੰਹ ਵੱਲ ਅਸੀਂ ਵੇਖਣਾ ਵਾ ਨਾ। ਜੇ ਮੰਨ ਲਓ ਬਾਈ ਚਾਂਸ ਕਿਤੇ ਨਾ ਵੀ ਲੱਭਦਾ ਤਾਂ ਅਸੀਂ ਤੇ ਸਾਨੂੰ ਮਰਨ ਨੂੰ ਥਾਂ ਨਹੀਂ ਸੀ ਲੱਭਣ ਡਿਆ ਦੋਵਾਂ ਜੀਆਂ ਨੂੰ ਵੀ ਅਸੀਂ ਕੀ ਕਰਾਂਗੇ, ਸਾਰੀ ਉਮਰ ਅਸੀਂ ਕਿਸ ਤਰ੍ਹਾਂ ਰਵਾਂਗੇ, ਕੌਣ ਸਾਨੂੰ ਪੁੱਛੂਗਾ, ਕੁੜੀਆਂ ਵਿਆਹੁਣੀਆਂ ਅਸੀਂ ਘਰ ਘੱਲ ਦੇਣੀਆਂ ਵਾ, ਅਸੀਂ ਕਿਹੜੇ ਹਾਲਾਤਾਂ 'ਚ ਰਵਾਂਗੇ, ਬਹੁਤ ਹਾਲਾਤ ਮਾੜੇ ਸੀ।
ਤੇ ਮੈਨੂੰ ਇਸ ਤੋਂ ਵੀ ਹੁਣ ਜਿੱਥੇ ਤੇ ਅਰਦਾਸਾਂ ਬੇਨਤੀ ਕੀਤੀਆਂ ਸੀ, ਕੀ ਲੱਗਦਾ ਹੁਣ ਉੱਥੇ ਜਾ ਜਾ ਮੱਥੇ ਟੇਕੋਗੇ? ਕੋਈ ਤੁਹਾਡੀ ਅਰਦਾਸ ਬੇਨਤੀ ਪ੍ਰਮਾਤਮਾ ਨੇ ਸੁਣ ਲਈ ਆ, ਤੁਹਾਡਾ ਪੁੱਤਰ ਘਰੇ ਆ ਗਿਆ?
ਹਾਂਜੀ ਸਰ, ਜਾਣਾ ਵਾ, ਐਤਵਾਰ ਜਾਣਾ, ਬਾਬੇ ਸ਼ਹੀਦਾਂ ਜਾਣਾ, ਮੱਥਾ ਟੇਕ ਕੇ ਆਉਣਾ, ਉੱਥੇ ਡੱਬਾ ਵੀ ਚੜਾ ਕੇ ਆਉਣਾ, ਇਹਦਾ ਅਰਦਾਸ ਬੇਨਤੀ ਕਰਕੇ ਆਉਣੀ। ਮੈਂ ਉੱਧਰ ਰੋ ਰੋ ਕੇ ਉੱਥੇ ਅਰਦਾਸਾਂ ਕਰਕੇ ਆਈ ਹਾਂ। ਮੈਨੂੰ ਉੱਥੋਂ ਬਾਬੇ ਨੇ ਵੀ ਕਿਹਾ ਵੀ ਪੁੱਤ ਰੋ ਰੋ ਕੇ ਨਹੀਂ ਅਰਦਾਸ ਕਰਨੀ, ਬੇਟਾ ਤੇਰਾ ਸਹੀ ਸਲਾਮਤ ਆ ਜਾਊਗਾ, ਕੋਈ ਗੱਲ ਨਹੀਂ, ਆਪੇ ਆਊਗਾ, ਉਹਨੂੰ ਬਾਬਾ ਜੀ ਨੇ ਲੈ ਕੇ ਆਉਣਾ, ਤੁਹਾਨੂੰ ਵਿਸ਼ਵਾਸ ਹੈ ਉਹਦੇ ਤੇ। ਹੁਣ ਵੀ ਉਹ ਵੇਲੇ ਬਾਬੇ ਦਾ ਸਰੋਪਾ ਉਹਨੇ ਸਿਰ ਤੇ ਹੀ ਬੱਧਾ, ਉਹ ਨਹੀਂ ਲਾਉਂਦਾ।
ਤੇ ਮੈਨੂੰ ਇਸ ਤੋਂ ਵੀ ਜਿਹੜੀਆਂ ਭੈਣਾਂ ਅਸੀਂ ਦੇਖਿਆ ਵੀ ਤਿੰਨੇ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ, ਭੈਣਾਂ ਦਾ ਵੀ ਰੋ ਰੋ ਬੁਰਾ ਹਾਲ ਸੀ, ਭੈਣਾਂ ਨੂੰ ਸੁਨਾਹ ਦੇ ਦਿੱਤਾ ਵਾ, ਦੱਸ ਦਿੱਤਾ ਗਿਆ ਵੀ ਉਹਨਾਂ ਦਾ ਵੀਰ ਵਾਪਸ ਆ ਗਿਆ?
ਹਾਂਜੀ, ਦੱਸ ਦਿੱਤਾ। ਭੈਣਾਂ ਵੀ ਇੱਥੋਂ ਗਈਆਂ, ਇੱਕ ਤੇ ਵਿਚਾਰੀ ਟੈਨਸ਼ਨ ਦੇ ਨਾਲ ਬਿਮਾਰ ਹੋਈ, ਹਸਪੀਟਲ ਦਾਖਲ ਆ। ਹਾਂ, ਉਹਦੇ ਕੋਲੇ ਜਾਣਾ ਹੁਣ।
ਉਹ ਤਾਂ ਵਿਚਾਰੀ ਉਦਣ ਦੀ ਟੈਨਸ਼ਨ ਦੇ ਨਾਲ ਹੀ ਬਿਮਾਰ ਹੋ ਗਈ ਆ, ਪਤਾ ਨਹੀਂ ਇਹੋ ਜਿਹੀ ਉਹਨੇ ਮਨ ਤੇ ਪਰੇਸ਼ਾਨੀ ਲਈ ਆ। ਉਹ ਵਿਚਾਰੀ ਬਿਮਾਰ।
ਭੈਣ ਜੀ, ਕਹਿੰਦੇ ਵੀ ਭੈਣਾਂ ਦੀ ਦੁਆਵਾਂ 'ਚ ਕਹਿੰਦੇ ਬੜੀ ਤਾਕਤ ਹੁੰਦੀ ਆ। ਕਹਿੰਦੇ ਭੈਣਾਂ ਦੀ ਦੁਆਵਾਂ ਕੋਈ ਕਰੇ ਨਾ ਤੇ ਜਿੱਥੇ ਮਰਜ਼ੀ ਕਿਤੇ ਵੀਰ ਦੀ ਮੁਸ਼ਕਲ ਆਈ ਹੋਵੇ ਨਾ, ਤਾਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਵਾ। ਕਹਿੰਦੇ ਮਾੜਾ ਸਮਾਂ ਤੋਂ ਚੰਗਾ ਦੂਰ ਲੰਘ ਜਾਂਦਾ।
ਹਾਂਜੀ ਹਾਂਜੀ, ਭੈਣਾਂ ਦੀਆਂ ਦੁਆਵਾਂ ਦੇ ਨਾਲ ਹੀ ਆ ਗਿਆ ਭਾਜੀ। ਬਹੁਤ ਜ਼ਿਆਦੀਆਂ ਦੁਆਵਾਂ ਕੀਤੀਆਂ। ਭੈਣ ਤੇ ਤੁਹਾਨੂੰ ਪਤਾ ਉਦਣ ਵੀ ਰੋਂਦੀ ਝੱਲੀ ਨਹੀਂ ਸੀ ਜਾਂਦੀ ਵਿਚਾਰੀ। ਹੁਣ ਉਹਦੇ ਹਸਬੈਂਡ ਲੈ ਕੇ ਆਏ ਸੀ ਤੇ ਉਹ ਲੈ ਗਏ, ਨਹੀਂ ਤਾਂ ਉਹਨਾਂ ਨੇ ਤਾਂ ਤੁਹਾਨੂੰ ਦੱਸਣਾ ਹੀ ਬੜਾ ਖੁਸ਼ ਹੋ ਹੋ ਕੇ। ਉਹ ਤਾਂ ਕਹਿੰਦੀ ਸੀ, ਮੰਮੀ ਜਦੋਂ ਭਾਜੀ ਹੋਣੀ ਆਉਣਗੇ ਆਪਾਂ ਕੇਕ ਕਟਾਉਣਾ, ਇਸ ਤਰ੍ਹਾਂ ਨਹੀਂ ਖਬਰ ਲਵਾਉਣੀ। ਉਹ ਫਿਰ ਚਲੇ ਗਏ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਸੋਸ਼ਲ ਮੀਡੀਆ ਦੀ ਕਿੰਨੀ ਤਾਕਤ ਆ। ਅੱਜ ਇਹੋ ਪਰਿਵਾਰ ਜਿਹੜਾ ਕਿਸੇ ਵਕਤ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਿਹਾ ਸੀ, ਆਪਣੇ ਪੁੱਤਰ ਵਾਸਤੇ ਤੁਹਾਡੀ ਅਗਾੜੀ ਅਰਜ਼ ਕਰ ਰਿਹਾ ਸੀ ਕਿ ਉਸਦਾ ਪੁੱਤਰ ਲੱਭਣ ਦੇ ਵਿੱਚ ਭਾਲ ਕੀਤੀ ਜਾਵੇ, ਉਸਦੇ ਪੁੱਤਰ ਦਾ ਕਿਤੇ ਕਿਤੇ ਪਤਾ ਲੱਗ ਜਾਵੇ। ਅੱਜ ਤੁਸੀਂ ਦੇਖਿਆ ਵੀ ਪਰਿਵਾਰ ਵਿੱਚ ਕਿੰਨੀ ਖੁਸ਼ੀ ਆ, ਮਾਂ ਵੀ ਪੂਰੀ ਖੁਸ਼ ਆ, ਪਿਤਾ ਵੀ ਪੂਰਾ ਖੁਸ਼ ਆ, ਚਾਚੀਆਂ, ਤਾਈਆਂ, ਦਾਦੇ ਸਭ ਖੁਸ਼ ਆ। ਖਾਸ ਕਰਕੇ ਉਹ ਤਿੰਨ ਭੈਣਾਂ ਜਿਨ੍ਹਾਂ ਦਾ ਇਕੱਲਾ ਇਕੱਲਾ ਭਰਾ ਸੀ ਗਿਆ ਸੀ, ਉਹ ਭੈਣਾਂ ਦਾ ਬੜਾ ਰੋ ਰੋ ਬੁਰਾ ਹਾਲ ਸੀ। ਉਸ ਭੈਣ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਜਿਹੜੀ ਭੈਣ ਨੇ ਅੱਜ ਚਾਵਾਂ ਦੇ ਨਾਲ ਰੱਖੜੀ ਬੰਨ੍ਹੀ ਆ, ਕਿਉਂਕਿ ਭੈਣਾਂ ਨੂੰ ਹਮੇਸ਼ਾ ਉਡੀਕ ਹੁੰਦੀ ਆਪਣੇ ਭਰਾ ਦੀ ਤੇ ਰੱਖੜੀ ਦਾ ਤਿਉਹਾਰ ਸੀ, ਭੈਣ ਨੇ ਆਪਣਾ ਚਾਅ ਰੱਖੜੀ ਬੰਨ੍ਹ ਕੇ ਜਿਹੜਾ ਚਾਅ ਨਿਭਾਇਆ ਵਾ, ਕਿਉਂਕਿ ਭੈਣਾਂ ਦੇ ਭਰਾ ਬਹੁਤ ਲਾਡਲੇ ਹੁੰਦੇ ਨੇ। ਭੈਣਾਂ ਹਮੇਸ਼ਾ ਆਪਣੇ ਭਰਾ ਵਾਸਤੇ ਦੁਆਵਾਂ ਮੰਗਦੀਆਂ ਨੇ। ਭੈਣੇ, ਭਰਾ ਘਰੇ ਆ ਗਿਆ, ਅੱਜ ਰੱਖੜੀ ਬੰਨ੍ਹ ਲਈ। ਅਸੀਂ ਦੇਖਿਆ ਸੀ ਬੜੇ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੇ ਸੀ, ਕਦੀ ਭਰਾ ਦਾ ਵਿਛੋੜਾ ਨਹੀਂ ਕਦੀ ਸਹਿਆ ਸੀ, ਹੁਣ ਭਰਾ ਆ ਗਿਆ ਵਾ, ਕੀ ਕਹਿਣਾ ਚਾਹੋਗੇ?
ਸਾਨੂੰ ਤਾਂ ਬਹੁਤ ਖੁਸ਼ੀ ਹੋਈ, ਸਾਡਾ ਭਰਾ ਆ ਗਿਆ, ਰੱਖੜੀ ਤੋਂ ਪਹਿਲਾਂ ਹੀ ਆ ਗਿਆ। ਸਾਨੂੰ ਨਹੀਂ ਵਿਸ਼ਵਾਸ ਆਉਣਾ, ਪਰ ਸਾਨੂੰ ਯਕੀਨ ਹੀ ਆਉਣਾ ਵਾ। ਸਾਨੂੰ ਬੜੀ ਖੁਸ਼ੀ ਹੋਈ ਆ, ਸਾਡਾ ਭਰਾ ਵਾਪਸ ਆ ਗਿਆ, ਕੱਲਾ ਕੱਲਾ ਸਾਡਾ ਭਰਾ ਵਾ। ਹਾਂਜੀ।
ਤੇ ਭੈਣਾਂ ਕਹਿੰਦੇ ਵੀ ਭੈਣਾਂ ਦੀ ਦੁਆਵਾਂ ਜਿਹੜੀਆਂ ਬਹੁਤ ਲੱਗਦੀਆਂ ਨੇ। ਕਹਿੰਦੇ ਕਿੰਨੇ ਕੁ ਦੁਆ ਮੰਗੀਆਂ ਸੀ ਭਰਾ ਵਾਸਤੇ, ਕਿੱਥੇ ਕਿੱਥੇ ਸੁੱਖ ਮੰਗੀ ਸੀ ਵੀ ਸਾਡਾ ਭਰਾ ਘਰੇ ਆ ਜੇ, ਉੱਥੇ ਜਾ ਕੇ ਆਪਾਂ ਅਰਦਾਸ ਪੂਰੀ ਕਰਾਂਗੇ ਆਪਣੀ?
ਅਸੀਂ ਤੇ ਦਰਬਾਰ ਸਾਹਿਬ ਮੰਗੀ, ਛੇਹਰਟਾ ਸਾਹਿਬ, ਬਾਬਾ ਬੁੱਢਾ ਸਾਹਿਬ, ਬੜੇ ਗੁਰਦੁਆਰੇ ਮੰਗੀ, ਅਰਦਾਸ ਕੀਤੀ ਸਾਡਾ ਭਰਾ ਵਾਪਸ ਆ ਜੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਭੈਣਾਂ ਦੇ ਅੱਖਾਂ ਵੀ ਭਰ ਆਈਆਂ ਵਾ, ਕਿਤੇ ਮਨ ਭਰ ਆਇਆ, ਕਿਉਂਕਿ ਬਹੁਤ ਪਿਆਰ ਹੁੰਦਾ ਭੈਣ ਭਰਾਵਾਂ ਦਾ। ਬਚਪਨ 'ਚ ਭੈਣ ਭਰਾ ਇਕੱਠੇ ਹੁੰਦੇ, ਵੱਡਿਆਂ ਹੁੰਦੇ ਨੇ, ਇੱਕ ਦੂਜੇ ਦਾ ਜਿਹੜੇ ਕਿ ਦੁੱਖ ਸੁੱਖ 'ਚ ਭਾਈਵਾਲ ਹੁੰਦੇ ਨੇ। ਅਸੀਂ ਦੇਖਿਆ ਅੱਜ ਵਿਆਹ ਵਾਲਾ ਮਾਹੌਲ ਘਰ 'ਚ ਬਣਿਆ ਪਿਆ, ਖੁਸ਼ੀਆਂ ਜਿਹੜੀਆਂ ਸਾਰੀ ਸਾਂਝੀ ਕੀਤੀਆਂ। ਪਹਿਲੋਂ ਘਰ 'ਚ ਬਹੁਤ ਹਾਲਾਤ ਮਾੜੇ ਸੀ, ਸਾਰੇ ਪਰਿਵਾਰ ਸੀ ਦਾ ਭੈਣ ਭਰਾ ਰੋ ਰੋ ਕੇ ਆਪਣਾ ਜਿਹੜਾ ਯਾਦ ਕਰ ਰਹੇ ਸੀ ਉਹਨੂੰ।
ਸਾਨੂੰ ਤਾਂ ਇਹੀ ਕਹਿਣਾ ਚਾਹੁੰਦੇ, ਸਾਡਾ ਇਹ ਜਿੱਦਾਂ ਸਾਡੇ ਨਾਲ ਹੋਇਆ ਉੱਦਾਂ ਹੋਰ ਕਿਸੇ ਨਾਲ ਨਾ ਹੋਵੇ। ਕਿੰਨਾ ਦਾ ਇਕੱਲਾ ਇਕੱਲਾ ਭਰਾ ਹੁੰਦਾ, ਹੋਰ ਕਿਸੇ ਨਾਲ ਨਾ ਹੋਵੇ ਇੱਦਾਂ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ।
ਤੇ ਮੈਨੂੰ ਇਹ ਦੱਸ, ਅੱਜ ਜਦੋਂ ਭਰਾ ਆਇਆ, ਫਿਰ ਭਰਾ ਰੱਖੜੀ ਬੰਨੀ, ਮਨ 'ਚ ਜਿਹੜਾ ਭਰਾ ਨੇ ਗੁੱਸਾ ਗਿਲਾ ਸੀ ਕੱਢਿਆ ਵੀ ਵੀਰੇ ਕਿੱਥੇ ਚਲਾ ਗਿਆ ਸੀ, ਕੀ ਹਾਲਾਤ ਸੀ ਪਰਿਵਾਰ ਦਾ? ਪਿੱਛੇ ਰੋ ਰੋ ਕੇ ਤੇਰੀ ਮਾਂ ਕਹਿ ਰਹੀ ਸੀ ਵੀ ਇੱਕ ਵਾਰੀ ਪੁੱਤ ਫੋਨ ਕਰਕੇ ਪੁੱਛ ਲੈ ਹਾਲ ਮਾਂ ਬਾਪ ਦਾ, ਕਿਹੜੇ ਹਾਲਾਤਾਂ ਵਿੱਚ ਆ।
ਸਾਨੂੰ ਤਾਂ ਕੋਈ ਗੁੱਸਾ ਨਹੀਂ, ਸਾਨੂੰ ਖੁਸ਼ੀ ਬੜੀ ਹੋਈ ਜਦੋਂ ਆਇਆ ਇਹ ਭਰਾ ਸਾਡਾ। ਅਸੀਂ ਇਹ ਸੋਚਿਆ ਸਾਡਾ ਰੱਖੜੀ ਤੋਂ ਪਹਿਲਾਂ ਹੀ ਆ ਗਿਆ ਵਾ। ਸਾਨੂੰ ਬੜੀ ਖੁਸ਼ੀ ਹੋਈ, ਸਾਡਾ ਭਰਾ ਘਰੇ ਆ ਗਿਆ। ਹਾਂਜੀ।
ਤੇ ਭੈਣਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਲੋਕਾਂ ਨੇ ਤੁਹਾਡੀ ਖਬਰ ਸ਼ੇਅਰ ਕੀਤੀ ਆ, ਤੁਹਾਡੀ ਖਬਰ ਲੋਕਾਂ ਤੱਕ ਪਹੁੰਚਾਈ ਆ, ਉਹਨਾਂ ਨੂੰ ਕੀ ਕਹਿਣਾ ਚਾਹੇਂਗੇ?
ਅਸੀਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ, ਸਾਡੀ ਵੀਡੀਓ ਨੂੰ ਬਹੁਤ ਲਾਈਕ ਕਰੋ, ਸਾਡਾ ਭਰਾ ਵਾਪਸੀ ਆ ਗਿਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਅੱਜ ਭੈਣਾਂ ਦੇ ਚਿਹਰੇ ਤੇ ਖੁਸ਼ੀ ਆ, ਕਿਉਂਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਗਈ ਸੀ। ਭੈਣਾਂ ਨੇ ਬੜੀਆਂ ਦੁਆਵਾਂ ਮੰਗੀਆਂ ਸੀ ਆਪਣੇ ਭਰਾ ਵਾਸਤੇ, ਉਹ ਸਾਰੀਆਂ ਦੁਆਵਾਂ ਜਿਹੜੀਆਂ ਕਬੂਲ ਹੋ ਗਿਆ। ਜਸ਼ਨ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਜਸ਼ਨ ਮੇਨ ਅੱਜ ਹੀਰੋ ਆ ਸਾਡੀ ਫਿਲਮ ਦਾ। ਜਸ਼ਨ, ਸਾਰਾ ਪਰਿਵਾਰ, ਰਿਸ਼ਤੇਦਾਰ, ਭੈਣ ਭਰਾ ਸਭ ਇਕੱਠੇ ਹੋਏ ਨੇ ਤੈਨੂੰ ਤੇ ਦਰਸ਼ਕਾਂ ਨੂੰ ਦੱਸਦੇ ਹੋਇਆ ਕੀ ਸੀ ਉਸ ਦਿਨ, ਕਿੱਥੇ ਗਿਆ ਸੀ, ਤੁਹਾਡੀ ਵੀਡੀਓ ਜਾਂਦੀ ਤੇ ਹੋਈ ਸੀ, ਉਸ ਤੋਂ ਬਾਅਦ ਕੀ ਹਾਲਾਤ ਤੁਹਾਡਾ?
ਉਸ ਤੋਂ ਬਾਅਦ ਹਾਲਾਤ ਤੇ ਬੜੇ ਬੁਰੇ ਹੋਏ ਆ। ਉੱਥੋਂ ਜਦੋਂ ਭੱਜਿਆ ਵਾ, ਹਾਲਾਤ ਵੱਧ ਬੁਰੇ ਸੀ, ਤੁਰਨ ਦੇ ਹਾਲਾਤ ਨਹੀਂ ਸੀ, ਪੈਰ ਦਰਦ ਕਰਦੇ ਸੀ, ਨੰਗੇ ਪੈਰੀ ਸੀ ਨਾ। ਤੇ ਜਿੰਨਾ ਆਪਾਂ ਨੂੰ ਪੈਂਡਾ ਰਾਹ ਨਹੀਂ ਖਤਮ ਹੋਣ ਚ ਆਉਂਦਿਆ ਸੀ ਖਾਲੀ, ਜਿੱਥੇ ਬਾਜ਼ਾਰ ਸੀ, ਮੁੜ ਕੇ ਉੱਥੇ ਸਟੇਸ਼ਨ ਪੁੱਛਿਆ ਕਿਸੇ ਨੂੰ ਤੇ ਉੱਥੋਂ ਤੱਕ ਫੋਨ ਕਰਾਇਆ।
ਤੇ ਮੈਨੂੰ ਇਹ ਦੱਸੋ ਵੀ ਇੱਥੋਂ ਜਦੋਂ ਤੁਸੀਂ ਵੇਖਿਆ ਤੁਹਾਡੀ ਵੀਡੀਓ, ਤੁਸੀਂ ਜਾਂਦੇ ਪਏ ਸੀ, ਉੱਥੇ ਬੱਸ 'ਚ ਬੈਠੇ ਸੀ, ਕਾਹਤੇ ਬੈਠੇ ਸੀ, ਉਸ ਤੋਂ ਬਾਅਦ ਤੁਹਾਨੂੰ ਕਿੱਥੇ ਲੈ ਗਏ ਸੀ ਉਹ?
ਇੱਥੋਂ ਤੇ ਉਹਨਾਂ ਨੇ ਮੈਨੂੰ ਆਟੋ ਵਿੱਚ ਬਿਠਾਇਆ ਨਾ, ਤੇ ਉਸ ਤੋਂ ਬਾਅਦ ਨਹੀਂ ਪਤਾ ਲੱਗਾ ਕਿੱਥੇ ਲੈ ਕੇ ਗਏ।
ਕਿੱਥੇ ਲੈ ਗਏ ਲਾਸਟ?
ਲਾਸਟ ਵੇਲੇ ਬੰਬੇ ਜਾ ਕੇ ਪਤਾ ਲੱਗਾ। ਉਹ ਬੰਬੇ ਵੀ ਨਹੀਂ ਉਦੋਂ ਪਤਾ ਸੀ ਬੰਬੇ ਬੈਠਾ ਮੈਂ, ਤੇ ਮੁੜ ਕੇ ਜਦੋਂ ਭੱਜਾਂ ਕਿਸੇ ਨੂੰ ਪੁੱਛਿਆ, ਉਦੋਂ ਪਤਾ ਲੱਗਾ ਬੰਬੇ ਮੈਂ।
ਤੇ ਮੈਨੂੰ ਇਹ ਦੱਸੋ ਵੀ ਜਸ਼ਨ ਤੁਹਾਡੇ ਹੱਥ ਪੈਰ ਬੰਨੇ ਸੀ, ਕਿਸ ਤਰ੍ਹਾਂ ਛੁੱਟ ਕੇ ਆਏ ਸੀ ਉੱਥੋਂ? ਤੁਹਾਨੂੰ ਭੁੱਖਿਆ ਰੱਖਿਆ ਗਿਆ ਜਾਂ ਕਿਸ ਤਰ੍ਹਾਂ ਹਾਲਾਤ ਸੀ? ਰੋਟੀ ਪਾਣੀ ਦਿੰਦੇ ਸੀ ਖਾਣ ਵਾਸਤੇ, ਨਹੀਂ ਦਿੰਦੇ? ਤੇ ਕਿਹੜੇ ਬੰਦੇ ਸੀ, ਕੋਈ ਪਛਾਣ ਆਈ ਬੰਦਿਆਂ ਦੀ ਤੁਹਾਨੂੰ?
ਨਹੀਂ, ਪਛਾਣ ਕਿ ਨਹੀਂ ਹੈਗੀ ਬੰਦਿਆਂ ਨੂੰ। ਨਾ ਰੋਟੀ ਪਾਣੀ ਦਿੰਦੇ ਸੀ, ਸਿਰਫ ਪਾਣੀ ਮਿਲਦਾ ਸੀ, ਰੋਟੀ ਨਹੀਂ ਦਿੰਦੇ ਸੀ। ਤੇ ਉੱਥੋਂ ਮੁੜ ਕੇ ਜਦੋਂ ਸਵੇਰੇ ਜਾਗ ਜਿਹੀ ਖੁੱਲ੍ਹੀ ਆ ਹਨੇਰੇ ਹਨੇਰੇ ਜੇ, ਉਦੋਂ ਮੈਂ ਇਹਨਾਂ ਨੂੰ ਵੇਖਿਆ ਸੁੱਤੇ ਤੇ ਉਦੋਂ ਮੁੜ ਕੇ ਉੱਥੋਂ ਰੱਸੀ ਖੋਲ੍ਹ ਕੇ ਭੱਜ ਗਿਆ।
ਤੇ ਮੈਨੂੰ ਅਸੀਂ ਦੇਖਿਆ ਤੁਹਾਡੀ ਮਾਤਾ ਜਦੋਂ ਵੀਡੀਓ ਬਣਾਈ ਸੀ, ਮੰਮਾ ਜੀ ਬਹੁਤ ਰੋ ਰੋ ਕੇ ਬੁਰਾ ਹਾਲ ਸੀ ਅਤੇ ਲੋਕਾਂ ਦਾ ਸ਼ੇਅਰ ਕਰਨ ਵਾਸਤੇ ਕਹਿੰਦੀ ਸੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸ਼ਾਇਦ ਮੇਰੇ ਪੁੱਤ ਤੱਕ ਵੀਡੀਓ ਪਹੁੰਚ ਜੇ। ਲੋਕਾਂ ਨੇ ਬਹੁਤ ਪਿਆਰ ਦਿੱਤਾ, ਦਰਸ਼ਕਾਂ ਨੇ ਵੀਡੀਓ ਬਹੁਤ ਸ਼ੇਅਰ ਕੀਤੀ। ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਮੈਂ ਤੇ ਸਾਰਿਆਂ ਨੂੰ ਬਹੁਤ ਕਹਿਣਾ ਧੰਨਵਾਦ ਤੁਹਾਡਾ, ਜਿਨ੍ਹਾਂ ਦੀਆਂ ਸੇਵਾ ਲੱਗ ਗਈ ਸੇਵਾ, ਸਾਰਿਆਂ ਦਾ ਧੰਨਵਾਦ।
ਤੇ ਅੱਗੇ ਤੋਂ ਜਾਓ, ਅੱਗੇ ਦੇ ਜਾਓਗੇ ਕਿਤੇ ਇਸ ਸੰਬੰਧ 'ਚ ਕਿ ਹਮੇਸ਼ਾ ਲਾਗੇ ਰਹੋਗੇ ਕਦੇ?
ਨਹੀਂ, ਹੁਣ ਤੇ ਹਮੇਸ਼ਾ ਲਾਗੇ, ਅੱਗੇ ਵੀ ਲਾਗੇ ਰਹੀਦਾ ਸੀ। ਮੈਂ ਤੇ ਕਦੀ ਬੂਹੇ ਤੇ ਪੈਰ ਨਹੀਂ ਪੁੱਟਿਆ ਛੇਤੀ, ਤੇ ਪੁੱਛ ਕੇ ਜਾਂਦਾ ਸੀ। ਚਾਹੇ ਦੁਕਾਨ ਤੇ ਜਾਣਾ ਉਹ ਵੀ ਮੋਟਰਸਾਈਕਲ ਲੈ ਕੇ, ਇਹਨਾਂ ਦਾ ਰੌਲਾ ਪਾਉਣਾ ਤੇ ਮੋਟਰਸਾਈਕਲ ਨਾ ਚਲਾਇਆ ਕਰ ਨਾ। ਮੈਂ ਫਿਰ ਮੰਨਦਾ ਨਹੀਂ ਹੁੰਦਾ, ਮੈਂ ਮੋਟਰਸਾਈਕਲ ਤੇ ਜਾਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪਰਿਵਾਰ ਵਿੱਚ ਕਿੰਨੀ ਖੁਸ਼ੀ ਆ। ਅੰਮ੍ਰਿਤਸਰ ਹਲਕਾ ਅਟਾਰੀ ਦਾ ਪਿੰਡ ਰਾਮਪੁਰਾ, ਉੱਥੋਂ ਦੀ ਖਬਰ ਲਗਾਈ ਗਈ ਸੀ ਪਿਛਲੇ ਦਿਨ ਚੈਨਲ ਤੇ punjabi lok ਤੇ ਵੀ ਜਸ਼ਨ 16 ਸਾਲ ਦਾ ਨੌਜਵਾਨ ਘਰੋਂ ਜਾਂਦਾ, ਬਾਅਦ ਵਾਪਸ ਮੁੜ ਕੇ ਨਹੀਂ ਆਉਂਦਾ। ਸਾਡੀ ਖਬਰ ਚੱਲਣ ਤੋਂ ਬਾਅਦ ਇੱਕ ਮਾਂ ਨੇ ਰੋ ਰੋ ਕੇ ਆਪਣਾ ਦਰਦ ਬਿਆਨ ਕੀਤਾ ਸੀ ਅਤੇ ਕਿਹਾ ਸੀ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਕਿਤੇ ਜਸ਼ਨ ਦੇ ਲਾਗੇ ਜਾਂ ਜਸ਼ਨ ਦੇ ਹੱਥ ਲੱਗ ਜਾਏ ਵੀਡੀਓ ਅਤੇ ਆਪਣੀ ਮਾਂ ਦਾ ਦੁੱਖ ਜਿਹੜਾ ਵਾ, ਰੋ ਰੋ ਕੇ ਜਿਹੜੀ ਮਾਂ ਕਹਿ ਰਹੀ ਹੈ ਵੀ ਪੁੱਤ ਘਰੇ ਵਾਪਸ ਆ ਜਾ, ਸਾਰਾ ਪਰਿਵਾਰ ਰੋ ਰਿਹਾ। ਉਸ ਤੋਂ ਬਾਅਦ ਵੀਡੀਓ ਬਹੁਤ ਸ਼ੇਅਰ ਹੋਈ, ਦਰਸ਼ਕਾਂ ਨੇ ਬਹੁਤ ਪਿਆਰ ਦਿੱਤਾ ਅਤੇ ਜਸ਼ਨ ਲੱਭ ਗਿਆ। ਬੰਬੇ ਜਾ ਕੇ ਲੱਭਾ ਪਰਿਵਾਰ ਨੂੰ, ਉਸ ਤੋਂ ਬਾਅਦ ਬੰਬੇ ਤੋਂ ਵਾਪਸ ਲੈ ਕੇ ਆਏ ਨੇ ਪਰਿਵਾਰ। ਤੁਸੀਂ ਦੇਖਿਆ ਜਿਹੜੇ ਪਰਿਵਾਰ ਵਿੱਚ ਕਿਸੇ ਵਕਤ ਆਪਣੇ ਪੁੱਤ ਨੂੰ ਅੱਖਾਂ ਉਡੀਕ ਰਹੀਆਂ ਸੀ ਦਰਵਾਜ਼ੇ ਵੱਲ ਵੀ ਕਿਹੜੇ ਵੇਲੇ ਮੇਰਾ ਪੁੱਤ ਆ ਜੇ, ਤੇ ਅੱਜ ਪੁੱਤ ਆ ਗਿਆ ਵਾ, ਵਿਆਹ ਵਾਲਾ ਮਾਹੌਲ ਲੱਗ ਰਿਹਾ ਘਰੇ, ਖੁਸ਼ੀ ਦਾ ਮਾਹੌਲ ਆ। ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਫੋਨ ਵੱਜਦਾ ਸੀ ਕਿ ਲੱਗਦਾ ਸੀ ਐਂ ਆਵਾਜ਼ ਵੀ ਜਿਵੇਂ ਜਸ਼ਨ ਦਾ ਆ ਗਿਆ ਵਾ, ਜਾਂ ਘਰੇ ਦਰਵਾਜ਼ਾ ਖੜਕਦਾ ਸੀ ਤੇ ਦਰਵਾਜ਼ੇ ਵੱਲ ਵੇਖਦੇ ਸੀ ਵੀ ਸ਼ਾਇਦ ਜਸ਼ਨ ਨੂੰ ਲੈ ਕੇ ਆਏ ਨੇ?
ਹਾਂਜੀ ਸਰ, ਮੈਨੂੰ ਇਸ ਤਰ੍ਹਾਂ ਹੁੰਦਾ, ਜਦੋਂ ਵੀ ਕਿਸੇ ਦਾ ਫੋਨ ਆਉਂਦਾ ਸੀ, ਮੈਨੂੰ ਇਹੋ ਹੁੰਦਾ ਵੀ ਘਰੇ ਜਸ਼ਨ ਆ ਗਿਆ ਵਾ, ਜਸ਼ਨ ਦਾ ਫੋਨ ਆ ਗਿਆ, ਕੋਈ ਜਸ਼ਨ ਦੀ ਖਬਰ ਕਿਸੇ ਨੇ ਦਿੱਤੀ ਆ। ਮੈਂ ਸਾਰੀ ਰਾਤ ਦਰਵਾਜ਼ਾ ਵੀ ਨਹੀਂ ਹਾਂ ਬੰਦ ਕਰਦੀ ਹੁੰਦੀ। ਮੈਂ ਆਖਣਾ ਹੋ ਸਕਦਾ ਕਿਤੇ ਗੁੱਸੇ ਨਾਰਾਜ਼ਗੀ ਕੋਈ ਹੋਈ ਮਨ ਦੇ ਵਿੱਚ, ਕੀ ਪਤਾ ਕੀ ਕਿਸ ਤਰ੍ਹਾਂ ਕਿਹੜੇ ਹਿਸਾਬ 'ਚ ਚਲ ਗਿਆ, ਹੋ ਸਕਦਾ ਰਾਤ ਨੂੰ ਆਣ ਕੇ ਅੰਦਰ ਹੀ ਲੰਮੇ ਪੈ ਜੇ, ਪਰ ਕੋਈ ਨਹੀਂ ਇਹੋ ਜਿਹਾ ਕਦੀ ਨਹੀਂ।
ਤੇ ਮੈਨੂੰ ਇਸ ਮਨ 'ਚ ਸੋਚ ਵਿਚਾਰ ਕਿਸ ਤਰ੍ਹਾਂ ਦੇ ਹੁੰਦੇ ਸੀ ਵੀ ਪੁੱਤ ਕਦੀ ਘਰੋਂ ਬਾਹਰ ਨਹੀਂ ਸੀ ਪੈਰ ਧਰਿਆ, ਕਿਹੜੇ ਹਾਲਾਤਾਂ ਵਿੱਚ ਹੋਊਗਾ, ਕਿੱਥੇ ਰੋਟੀ ਖਾਧੀ ਕਿ ਨਹੀਂ ਹੋਊਗੀ, ਕੱਪੜੇ ਬਦਲੇ ਕਿ ਨਹੀਂ ਹੋਣਗੇ, ਕਿਹੜੇ ਹਾਲਾਤਾਂ ਵਿੱਚ ਹੋਣਗੇ, ਉਹਦੇ ਕੋਲ ਪੈਸੇ ਹੈਗੇ ਕਿ ਨਹੀਂ ਹੈਗੇ ਸੀ, ਕਿੱਥੇ ਗਿਆ ਹੋਊਗਾ, ਕਿਉਂਕਿ ਕਦੀ ਘਰੋਂ ਬਾਹਰ ਨਹੀਂ ਸੀ ਗਿਆ, ਅੱਜ ਇੰਨੇ ਦਿਨ ਬਾਹਰ ਘਰੋਂ ਰਿਹਾ ਵਾ, ਕਿਹੜੇ ਹਾਲਾਤਾਂ 'ਚ ਦੱਸੋ ਜੀ, ਸੋਚ ਕੇ ਤੇ ਮਨ ਡਰਦਾ ਹੋਊਗਾ।
ਹਾਂਜੀ ਸਰ, ਬਹੁਤ ਜ਼ਿਆਦਾ ਡਰਦਾ ਸੀ। ਕਿਸੇ ਵੇਲੇ ਗਲਤ ਖਿਆਲ ਵੀ ਬੜੇ ਆਉਂਦੇ ਵੀ ਕੋਈ ਬੱਚੇ ਦੇ ਨਾਲ ਕੋਈ ਗਲਤ ਨਾ ਹੋ ਜੇ, ਕੋਈ ਕੁਛ ਨਾ ਹੋ ਜੇ, ਕੋਈ ਮਾੜੇ ਹੱਥ ਨਾ ਕਿਸੇ ਦੇ ਆ ਜੇ, ਚਾਹੇ ਕੋਈ ਨੁਕਸਾਨ ਨਾ ਹੋ ਜੇ। ਬੜਾ ਦਿਮਾਗ 'ਚ ਤਾਂ ਬਹੁਤ ਕੁਛ ਸੋਚੀਦਾ ਸੀ। ਚਲੋ ਪਰਮਾਤਮਾ ਨੇ ਬਹੁਤ ਵਧੀਆ ਕੀਤਾ ਵਾ, ਚਲੋ ਪੁੱਤ ਸਹੀ ਸਲਾਮਤ ਘਰ ਆ ਗਿਆ ਵਾ।
ਕਹਿੰਦੇ ਹਮੇਸ਼ਾ ਮਾਂ ਦੀ ਦੁਆਵਾਂ ਜਿਹੜੀਆਂ ਬਹੁਤ ਲੱਗਦੀਆਂ ਨੇ, ਤੁਸੀਂ ਬਹੁਤ ਦੁਆਵਾਂ ਮੰਗੀਆਂ ਸੀ ਆਪਣੇ ਪੁੱਤ ਵਾਸਤੇ, ਕਿ ਲੱਗਦਾ ਦੁਆਵਾਂ ਸੱਚ ਹੋ ਗਈਆਂ ਨੇ, ਪਰਮਾਤਮਾ ਦਾ ਕਿੰਨਾ ਧੰਨਵਾਦ ਕਰਦੇ ਹੋ?
ਹਾਂਜੀ ਸਰ, ਬਹੁਤ ਜ਼ਿਆਦਾ, ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਪਰਮਾਤਮਾ ਦਾ ਚਲੋ ਸ਼ੁਕਰ ਕੀਤਾ ਵਾ। ਕੁਛ ਤੁਹਾਡੀ ਵੀਡੀਓ ਜ਼ਿਆਦਾ ਵਾਇਰਲ ਹੋ ਗਈ ਸੀ, ਉਹ ਕੁਛ ਉਹਦੀਆਂ ਬੜੀਆਂ ਦੁਆਵਾਂ ਲੱਗੀਆਂ, ਬਹੁਤ ਲੋਕਾਂ ਨੇ ਕਮੈਂਟ ਕੀਤੇ ਸੀ ਹੱਥ ਜੋੜ ਜੋੜ ਕੇ, ਭੈਣਾਂ ਨੇ ਵੀ ਬਹੁਤ ਕੀਤੇ ਸੀ ਵੀ ਚਲੋ ਭੈਣਾਂ ਦਾ ਭਰਾ ਆ ਜੇ, ਮਾਂ ਦਾ ਪੁੱਤ ਆ ਜੇ, ਦਿਨ ਦਿਹਾੜ ਆਇਆ ਵਾ, ਰੱਖੜੀ ਤੋਂ ਨਾ ਕਿਤੇ ਇਸ ਤਰ੍ਹਾਂ ਹੀ ਭੈਣਾਂ ਜਾਣ। ਸਾਰਿਆਂ ਨੇ ਕਮੈਂਟ ਬਹੁਤ ਜ਼ਿਆਦਾ ਕੀਤੇ ਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਪਰਿਵਾਰ ਵਿੱਚ, ਇੱਕ ਵਾਰੀ ਕੈਮਰਾ ਜ਼ਰੂਰ ਘੁਮਾ ਦਾਂਗੇ, ਇਹ ਪਰਿਵਾਰ ਜਸ਼ਨਪ੍ਰੀਤ ਦੇ ਸਾਰੇ ਭੈਣ ਭਰਾ ਰਿਸ਼ਤੇਦਾਰ ਨੇ, ਚਾਚੀਆਂ ਤਾਈਆਂ, ਦਾਦੀ ਦਾਦਾ ਜੀ ਸਾਰੇ ਨੇ, ਜਿਨ੍ਹਾਂ ਨੂੰ ਪਤਾ ਲੱਗਾ ਜਸ਼ਨ ਬਾਰੇ ਵੀ ਜਸ਼ਨ ਵਾਪਸ ਆ ਗਿਆ, ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਆ। ਦਾਦੀ ਜੀ ਨਾਲ ਵੀ ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੋਗੇ, ਪੋਤਰਾ ਘਰੇ ਆ ਗਿਆ, ਕਿੰਨੇ ਕੁ ਮਨ 'ਚ ਖੁਸ਼ੀ ਆ?
ਬਹੁਤ ਜ਼ਿਆਦਾ ਜੀ, ਬਹੁਤ ਖੁਸ਼ੀ ਆ, ਸਾਡਾ ਪੋਤਰਾ ਘਰ ਆਇਆ। ਹਾਂਜੀ, ਬੜੀ ਖੁਸ਼ੀ ਆ। ਪਹਿਲਾਂ ਬਹੁਤ ਦੁੱਖ ਸੀ, ਹੁਣ ਬਹੁਤ ਖੁਸ਼ੀ ਆਈ ਆ ਵੀ ਸਾਡਾ ਪੋਤਰਾ ਘਰ ਆਇਆ। ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ, ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ, ਭੈਣਾਂ ਵੀ ਰੋ ਰੋ ਕੇ ਕਹਿ ਰਹੇ ਸੀ ਰੱਖੜੀ ਤੇ ਰੱਬਾ ਸਾਡਾ ਭਰਾ ਘਰੇ ਵਾਪਸ ਆ ਜੇ, ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ, ਪਿਤਾ ਦੁਬਈ ਤੋਂ ਵਾਪਸ ਆ ਗਿਆ ਵੀ ਉਹਦਾ ਪੁੱਤ ਨੂੰ ਜਦੋਂ ਪਤਾ ਲੱਗਾ ਵੀ ਉਹਦਾ ਪੁੱਤ ਘਰੋਂ ਚਲ ਗਿਆ, ਪਰ ਅੱਜ ਉਸੇ ਘਰ ਵਿੱਚ ਖੁਸ਼ੀ ਆ, ਅੱਜ ਉਸੇ ਘਰ ਵਿੱਚ ਨੱਚਣ ਗਾਉਣ ਦੇ ਆ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਆ ਮਨ ਦੇ ਵਿੱਚ ਵੀ ਸਾਡਾ ਪੋਤਰਾ ਘਰ ਆ ਗਿਆ ਵਾ। ਮਾਂ ਪਿਓ ਨੂੰ ਵੀ ਬਹੁਤ ਖੁਸ਼ੀ ਆ, ਸਾਡੇ ਬੇਟੇ ਦੀ ਵੀ ਬਹੁਤ ਖੁਸ਼ੀ ਆ ਤੇ ਬਹੁਤ ਧੰਨਵਾਦ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਕੀ ਹਾਲਾਤ ਸੀ ਪਰਿਵਾਰ ਵਿੱਚ, ਅੱਜ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਆ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਜਿੱਦਾਂ ਦਾ ਗੁੰਮ ਹੋਇਆ, ਸਾਰੀ ਗਲੀ ਨੂੰ ਬੜਾ ਦੁੱਖ ਸੀ ਵੀ ਕਿਉਂ ਆਇਆ ਬੱਚਾ, ਰੋਜ਼ ਇੱਥੇ ਰਹਿੰਦਾ ਤੇ ਕਿਹੜੀ ਤਰੀਕੇ ਨਾਲ ਹੋ ਚੁੱਕਾ ਗੁੰਮ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸੋਸ਼ਲ ਮੀਡੀਆ ਦੀ ਬੜੀ ਵੱਡੀ ਤਾਕਤ ਆ, ਜੇਕਰ ਸੋਸ਼ਲ ਮੀਡੀਆ ਤੇ ਖਬਰ ਨਾ ਪੈਂਦੀ ਤੇ ਸ਼ਾਇਦ ਲੱਗਦਾ ਸੀ ਅੱਜ ਪਰਿਵਾਰ ਨੂੰ ਉਹਨਾਂ ਦਾ ਪੁੱਤ ਨਹੀਂ ਸੀ ਲੱਭਣਾ। ਚਲੋ ਅਸੀਂ ਵੀ ਧੰਨਵਾਦ ਕਰਦੇ ਹਾਂ ਸਾਡੇ ਜਿਹੜੇ ਫੋਲੋਵਰ ਨੇ ਜਾਂ ਸਾਡੇ ਜਿਹੜੇ ਚੈਨਲ ਨੂੰ ਦੇਖਦੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਮਾਂ ਨੇ ਰੋ ਰੋ ਕੇ ਆਪਣਾ ਦਰਦ ਬਿਆਨ ਕੀਤਾ ਸੀ ਅਤੇ ਕਿਹਾ ਸੀ ਵੀ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿ ਉਸ ਦੇ ਪੁੱਤ ਦੀ ਕੋਈ ਪਤਾ ਲੱਗ ਸਕੇ, ਉਸ ਦੇ ਪੁੱਤ ਦੀ ਕੋਈ ਖਬਰ ਸਾਰ ਮਿਲ ਸਕੇ ਵੀ ਉਸਦਾ ਪੁੱਤ ਕਿਹੜੇ ਹਾਲਾਤਾਂ ਵਿੱਚ ਆ। ਤੁਸੀਂ ਦੇਖਿਆ ਵੀ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਵਾ। ਭੈਣਾਂ ਨੇ ਵੀ ਰੋ ਰੋ ਕੇ ਆਪਣਾ ਦਰਦ ਬਿਆਨ ਕੀਤਾ ਸੀ ਵੀ ਰੱਖੜੀ ਤੋਂ ਪਹਿਲਾਂ ਪਹਿਲਾਂ ਉਹਨਾਂ ਦਾ ਭਰਾ ਆ ਜੇ, ਤਾਂ ਜੋ ਕਿ ਰੱਖੜੀ ਬੰਨ੍ਹ ਸਕੇ, ਕਿਉਂਕਿ ਕਦੀ ਨਾਗਾ ਨਹੀਂ ਸੀ ਪਾਇਆ ਰੱਖੜੀ ਤੇ। ਸਾਰੀਆਂ ਭੈਣ ਭਰਾ ਰਿਸ਼ਤੇਦਾਰਾਂ ਨੂੰ ਬੜੀ ਉਡੀਕ ਸੀ। ਚਲੋ ਪ੍ਰਮਾਤਮਾ ਨੇ ਸੁਣੀ, ਅੱਜ ਜਸ਼ਨਪ੍ਰੀਤ ਆਪਣੇ ਘਰ ਵਿੱਚ ਆ ਗਿਆ। ਅਸੀਂ ਵੀ ਪ੍ਰਮਾਤਮਾ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਭੈਣਾਂ ਦਾ ਭਰਾ ਮਿਲ ਚੁੱਕਿਆ ਤੇ ਮਾਤਾ ਪਿਤਾ ਨੂੰ ਉਹਨਾਂ ਦਾ ਪੁੱਤਰ ਮਿਲ ਚੁੱਕਿਆ ਵਾ। ਸੋਸ਼ਲ ਮੀਡੀਆ ਦਾ ਅਸੀਂ ਵਾਰ-ਵਾਰ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਅਤੇ ਜਸ਼ਨ ਨੂੰ ਅੱਜ ਆਪਣੇ ਪਰਿਵਾਰ ਦੇ ਨਾਲ ਬੁਲਾਇਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।